ਕਰਤਾ ਪੁੱਤ ਕੰਮ?
ਹਾਂ ਮੰਮੀ, ਕਰਤਾ ਕੰਮ।
ਚੱਲ ਬਹਿ ਜਾ ਫਿਰ, ਗਰਮੀ ਹੈਗੀ, ਬਹਿ ਜਾ ਅੰਦਰ ਜਾ ਕੇ।
ਕੋਈ ਨਹੀਂ ਮੰਮੀ, ਬਹਿ ਜਾਊਂਗੀ।
ਹਾਂ ਜੀ, ਕਾਹਤੋਂ ਮੂੰਹ ਕਰ ਲਿਆ?
ਮੰਮੀ, ਮੈਨੂੰ ਨਾ ਮੇਰੇ ਡੈਡੀ ਦੀ ਯਾਦ ਆਉਂਦੀ ਆ। ਜਦੋਂ ਤੂੰ ਕਹਿ ਦਿੰਦੀ ਆ ਨਾ ਬਹਿ ਜਾ, ਮੈਨੂੰ ਉਦੋਂ ਹੀ ਡੈਡੀ ਦੀ ਯਾਦ ਆ ਜਾਂਦੀ ਆ। ਡੈਡੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦਾ ਸੀਗਾ। ਕਹਿੰਦਾ ਸੀਗਾ, ਪੁੱਤ ਬਹਿ ਜਾ, ਤੂੰ ਕਿਉਂ ਧੁੱਪੇ ਮੱਚੀ ਜਾਂਦੀ ਆ, ਆਪੇ ਤੇਰੀ ਮਾਂ ਕੰਮ ਕਰ ਲੂਗੀ।
ਉਹ ਤਾਂ ਮੈਂ ਵੀ ਮੰਨਦੀ ਆ ਪੁੱਤ ਵੀ ਤੇਰਾ ਬਾਪੂ ਮੈਨੂੰ ਵੀ ਕਹਿ ਦਿੰਦਾ ਵੀ ਇਹਨੂੰ ਨਾ ਇੰਨਾ ਕੰਮ ਲਾਇਆ ਕਰ, ਇਹਨੇ ਗਾਹਾਂ ਜਾ ਕੇ ਵੀ ਕੰਮ ਹੀ ਕਰਨਾ ਹੈ।
ਉਹ ਤਾਂ ਚੱਲ ਠੀਕ ਆ ਮੰਮੀ, ਪਰ ਨਾ ਕਦੇ ਕਦੇ ਇਹੋ ਜਿਹੀ ਗੱਲ ਹੋ ਜਾਂਦੀ ਆ ਜਿਹਦੇ ਨਾਲ ਨਾ ਆਪਦੇ ਯਾਦ ਆ ਜਾਂਦੇ ਆ।
ਕੋਈ ਨਹੀਂ ਪੁੱਤ, ਕਈਆਂ ਦਾ ਤਾਂ ਕੋਈ ਸਹਾਰਾ ਹੀ ਨਹੀਂ ਹੁੰਦਾ, ਇੱਥੇ ਤਾਂ ਚੱਲ ਆਇਆ ਵੀ ਤੇਰਾ ਬਾਪੂ ਤਾਂ ਸਹਾਰਾ ਆਪਣਾ ਹੈਗਾ।
ਉਹ ਤਾਂ ਗੱਲ ਮੰਮੀ ਤੇਰੀ ਸਹੀ ਆ, ਪਰ ਆਪਦਿਆਂ ਦੀ ਥਾਂ ਨਾ ਕੋਈ ਬੇਗਾਨਾ ਨਹੀਂ ਲੈ ਸਕਦਾ।
ਉਹ ਤਾਂ ਤੇਰੀ ਗੱਲ ਸਹੀ ਆ ਪੁੱਤ। ਮੇਰੀ ਗੱਲ ਸੁਣ, ਤੇਰੇ ਬਾਪੂ ਕੋਲੇ ਨਾ ਕੋਈ ਇਹੋ ਜਿਹੀ ਗੱਲ ਕਰਿਆ ਕਰ ਵੱਧ ਘੱਟ। ਪਤਾ ਕੀ ਮਨ 'ਚ ਕੀ ਜਾਂਦੀ ਹੈ ਵੀ ਮੈਂ ਤਾਂ ਇਹਨੂੰ ਆਪਦੀ ਧੀ ਸਮਝਦਾ ਤੇ ਇਹ ਮੈਨੂੰ ਬੇਗਾਨਾ ਸਮਝਦੀ ਹੈ। ਐ ਨਾ ਪੁੱਤ ਗੱਲ ਕਰਿਆ ਕਰ, ਸਾਹਮਣੇ ਨਾ ਉਹਦੇ ਗੱਲ ਕੋਈ ਵੀ ਖੋਲਿਆ ਕਰ।
ਨਹੀਂ ਮੰਮੀ, ਸਾਹਮਣੇ ਤਾਂ ਨਹੀਂ ਕੋਈ ਗੱਲ ਕਹਿੰਦੀ, ਪਰ ਨਾ ਪਤਾ ਨਹੀਂ ਕਿਉਂ ਮੇਰਾ ਨਾ ਦਿਲ ਜਿਹਾ ਨਹੀਂ ਮੰਨਦਾ ਉਹਨੂੰ ਬਾਪੂ ਕਹਿਣ ਨੂੰ।
ਲੈ ਪੁੱਤ, ਉਹ ਤਾਂ ਤੇਰਾ ਇੰਨਾ ਕਰਦਾ ਗਾ ਤੇ ਤੂੰ ਇੰਨਾ ਕਿਉਂ ਦਿਲ ਤੇ ਲਾਉਣੀ ਹੈ? ਤੂੰ ਇੰਨਾ ਨਾ ਬ- ਦਿਮਾਗ ਤੇ ਲਾਇਆ ਕਰ।
ਨਹੀਂ ਮਾਂ, ਬਸ ਕਦੇ ਕਦੇ ਨਾ ਹੀ ਬਾਪੂ ਦੀ ਜਦੋਂ ਯਾਦ ਜਿਹੀ ਆ ਜਾਂਦੀ ਹੈ ਨਾ, ਮਨ ਜਿਹਾ ਭਰ ਜਾਂਦਾ ਗਾ।
ਉਹ ਤਾਂ ਬਹੁਤ ਬੰਦਾ ਤਾਂ ਭਗਤ ਸੀਗਾ ਹੈਂ, ਉਹ ਤਾਂ ਮੇਰੇ ਵੀ ਯਾਦ ਆਉਂਦਾ, ਪਰ ਹੁਣ ਕਰੀਏ ਕੀ, ਰੱਬ ਨੂੰ ਜਿਵੇਂ ਚੰਗਾ ਲੱਗਿਆ ਤੇ ਫੇਰ ਹੀ ਮੇਰਾ ਆਹ ਦੂਜਾ ਵਿਆਹ ਕੀਤਾ ਪੁੱਤ।
ਸਹੀ ਗੱਲ ਆ ਮਾਂ, ਜਿਹਦੀ ਆਪਾਂ ਨੂੰ ਇੱਥੇ ਲੋੜ ਹੁੰਦੀ ਆ ਨਾ, ਉਹਦੀ ਰੱਬ ਨੂੰ ਵੀ ਲੋੜ ਹੁੰਦੀ ਆ ਗਾਹਾਂ।
ਹਾਂ, ਰੱਬ ਮੂਹਰੇ ਕੀ ਜ਼ੋਰ ਆ ਪੁੱਤ। ਚੱਲ ਤੂੰ ਨਾ ਬਾਹਲਾ ਦਿਲ ਤੇ ਨਾ ਲਾਇਆ ਕਰ ਪੁੱਤ, ਚੰਗਾ? ਆਹੋ, ਤੇ ਨਾਲੇ ਤੇਰੇ ਬਾਪੂ ਦੇ ਮੂਹਰੇ ਸ਼ੋਅ ਨਾ ਕਰਿਆ ਕਰ ਵੀ ਮੈਂ ਪਿਛਲੇ ਆਪਦੇ ਪਿਓ ਨੂੰ ਯਾਦ ਕਰਦੀ ਹਾਂ। ਫਿਰ ਉਹਦਾ ਮਨ ਟੁੱਟ ਜੂਗਾ, ਮੈਂ ਆਖੂ ਵੀ ਮੈਂ ਤਾਂ ਆਪਦੀ ਧੀ ਨੂੰ ਇੰਨਾ ਮੋਹ ਕਰਦਾ।
ਚਲੋ ਕੋਈ ਨਹੀਂ ਮਾਂ।
ਚੱਲ ਪੁੱਤ, ਤੂੰ ਬੈਠ ਅੰਦਰ ਪੱਖੇ ਥੱਲੇ ਜਾ ਕੇ, ਤੇ ਰੋਟੀ ਮੈਂ ਪਕਾ ਦੂੰਗੀ ਜਦੋਂ ਤੇਰਾ ਬਾਪੂ ਆ ਗਿਆ। ਜਾਂ ਭੱਜ।
ਠੀਕ ਆ।
ਹੋਰ ਗਰਮੀ ਵਾਲੀ ਹੈਗੀ, ਜਾ ਬਾਏ। ਕੀ ਪਤਾ ਇਹਦੇ ਮਨ 'ਚ ਕੀ ਹੈ ਜਿਹੜਾ ਐਂ ਜਿਹੀ ਕਰੀ ਜਾਂਦੀ ਰਹਿੰਦੀ ਹੈ। ਬਥੇਰਾ ਪਿਆਰ ਕਰਦਾ ਹੈਗਾ। ਉਹੀ ਗੱਲ, ਜਵਾਕ ਨੂੰ ਵੱਡੇ ਹੋਏ ਨੂੰ ਜਦੋਂ ਸੂਹ ਆ ਜੇ ਨਾ, ਪਤਾ ਲੱਗ ਜੇ ਵੀ ਇਹ ਦੂਜੇ ਵਿਆਹ 'ਚ ਪਿਓ, ਫਿਰ ਉਹੀ ਗੱਲ, ਪਿਓ ਨਹੀਂ ਮੰਨਦਾ ਹੁੰਦਾ ਬੱਚਾ। ਚੱਲ ਦੇਖੀ ਜਾਊ ਭਾਈ, ਮੈਂ ਤਾਂ ਅੱਜ ਦੀ ਘੜੀ ਕਹਿੰਦੇ ਨੇ ਇਹਨੂੰ ਸਾਹਾਂ 'ਚ ਸਾਹ ਲੈਣੀ ਆ ਧੀ ਦੇ, ਪਰ ਉਹ ਵੀ ਵਧੀਆ ਕਰਦਾ ਗਾ, ਕੋਈ ਐ ਨਹੀਂ। ਚੱਲ ਭਾਈ, ਮੈਂ ਵੀ ਜਾਣੀ ਅੰਦਰ। ਝਾੜੂ ਵੀ ਇੱਥੇ ਸਿੱਟ ਗਈ ਕਮਲੀ।
ਆ ਗਏ ਤੁਸੀਂ?
ਆਹੋ, ਆ ਗਿਆ ਮੈਂ।
ਰੋਟੀ ਬਣਾਵਾਂ ਤੁਹਾਡੇ ਵਾਸਤੇ?
ਕੀ ਗੱਲ, ਹਜੇ ਰੋਟੀ ਬਣਾਈ ਨਹੀਂ ਗੀ?
ਰੋਟੀ ਅਸੀਂ ਆਪਦੀ ਤਾਂ ਬਣਾ ਲਈ ਸੀਗੀ ਤੇ ਵੀਰਪਾਲ ਬਣਾਉਂਦੀ ਸੀ, ਮੈਂ ਕਿਹਾ ਚੱਲ ਮੈਂ ਲਾ ਦੂੰਗੀ ਤੇਰੇ ਡੈਡੀ ਦੀ ਰੋਟੀ।
ਕੀ ਗੱਲ, ਅੱਜ ਵੀਰਪਾਲ ਨੇ ਨੀ ਰੋਟੀ ਬਣਾਈ? ਨਾਲੇ ਉਹਦੇ ਹੱਥ ਦੀ ਰੋਟੀ ਤਾਂ ਸਵਾਦ ਲੱਗਦੀ ਆ ਬਹੁਤ।
ਵੀਰਪਾਲ ਤਾਂ ਰੋਟੀ ਸ਼ੁਰੂ ਤੋਂ ਹੀ ਵਧੀਆ ਬਣਾਉਂਦੀ ਹੈਗੀ।
ਉਹ ਆਹੋ, ਤਾਂ ਹੀ ਤਾਂ ਉਹਦਾ ਮੈਨੂੰ ਮੋਹ ਬਹੁਤ ਆਉਂਦਾ।
ਚੱਲ ਮੈਂ ਬਣਾ ਦਿੰਦੀ। ਵੀਰਪਾਲ, ਰੋਟੀ ਬਣਾ ਦੀ ਪੁੱਤ, ਤੇਰਾ ਬਾਪੂ ਆਇਆ ਸੀਗਾ।
ਹਾਂ ਮੰਮੀ। ਲੈ ਮੰਮੀ, ਉਹ ਤਾਂ ਤੂੰ ਕਹਿੰਦੀ ਮੈਂ ਬਣਾਉਂਗੀ ਰੋਟੀ।
ਮੈਂ ਤਾਂ ਕਿਹਾ ਸੀ, ਉਹ ਕਹਿੰਦਾ ਵੀਰਪਾਲ ਬਹੁਤ ਸਵਾਦ ਰੋਟੀ ਬਣਾਉਂਦੀ ਹੈ, ਕਹਿੰਦਾ ਮੈਂ ਤਾਂ ਉਹਨੂੰ ਕਹਿ, ਮੈਂ ਕਿਹਾ ਚੱਲ ਮੈਂ ਉਹਨੂੰ ਕਹਿ ਦਿੰਦੀ ਹਾਂ, ਬਣਾ ਦੂ, ਬਣਾ ਦੇ ਪੁੱਤ ਦੋ ਰੋਟੀਆਂ।
ਬਣਾ ਦਿੰਨੀ ਆ।
ਹੋਰ ਮੈਂ ਪਤਾ ਨਹੀਂ ਕਾਹਤੋਂ ਇਕੱਠੀ ਜਿਹੀ ਹੋਈ ਰਹਿੰਦੀ ਹੈ।
ਬਣਾ ਲਈ ਵੀਰਪਾਲ ਰੋਟੀ?
ਹਾਂਜੀ ਬਾਪੂ ਜੀ, ਬਣਾ ਲਈ ਰੋਟੀ।
ਤੇ
ਬਾਪੂ ਜੀ, ਕਿੱਥੇ ਗਏ ਸੀ ਤੁਸੀਂ?
ਉਹ ਤੈਨੂੰ ਪਤਾ ਤਾਂ ਹੈਗਾ ਵੀਰਪਾਲ, ਮੈਂ ਕਿੱਥੇ ਜਾਣਾ, ਪਿੰਡ 'ਚ ਤਾਸ਼ ਖੇਡੀ ਜਾਂਦਾ ਸੀਗਾ। ਸੋਚਿਆ ਭੁੱਖ ਲੱਗੀ, ਨਾਲੇ ਰੋਟੀ ਪਾਣੀ ਖਾਈਏ, ਨਾਲੇ ਤੇਰੇ ਹੱਥ ਦੀ ਰੋਟੀ ਤਾਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਤੇ ਤੇਰੀ ਮਾਂ ਦਾ ਤੇ ਤੇਰਾ ਤਾਂ ਮੈਨੂੰ ਬਾਹਲਾ ਹੀ ਮੋਹ ਆਉਂਦਾ। ਹਾਂ, ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦਿਆ ਕਰ, ਮੈਂ ਬਾਹਰ ਨਾ ਜਾਇਆ ਕਰੂੰ।
ਅੱਛਾ ਬਾਪੂ ਜੀ। ਕੋਈ ਨਹੀਂ ਬਾਪੂ ਜੀ, ਬਾਕੀ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੰਮੀ ਆਪ ਹੀ ਲੈ ਆਉਂਦੀ ਹੈ।
ਹੂੰ। ਉਹ ਤਾਂ ਗੱਲ ਤੇਰੀ ਠੀਕ ਹੈ ਵੀਰਪਾਲ, ਪਰ ਤੇਰੀ ਮਾਂ ਨਾਲੋਂ ਵੱਧ ਕੇ ਮੈਨੂੰ ਤੇਰਾ ਆਉਂਦਾ ਗਾ, ਕਿਉਂਕਿ ਵੀਰਪਾਲ ਤੇਰੀ ਜ਼ਿੰਮੇਵਾਰੀ ਮੇਰੇ ਤੇ ਬਹੁਤ ਵੱਡੀ ਹੈ।
ਹੁਣ ਤਾਂ ਠੀਕ ਆ ਬਾਪੂ ਜੀ।
ਤੇ ਨਾਲੇ ਪੜ੍ਹਾਈ ਪੜੂਈ ਦਾ ਕੀ ਬਣਿਆ ਤੇਰਾ?
ਬਾਪੂ ਜੀ, ਆਪਣੇ ਨਾ ਘਰ ਦੇ ਹਾਲਾਤ ਕੁਛ ਠੀਕ ਨਹੀਂ ਚੱਲ ਰਹੇ, ਤਾਂ ਕਰਕੇ ਨਾ ਬਸ ਜਿੰਨਾ ਪੜ੍ਹ ਲਈ ਬਹੁਤ ਆ, ਹੁਣ ਨਹੀਂ ਅੱਗੇ ਪੜ੍ਹਨਾ ਮੈਂ।
ਉਹ ਨਹੀਂ ਵੀਰਪਾਲ, ਤੂੰ ਪੜ੍ਹਨ ਵਾਲੀ ਬਣ, ਤੇਰਾ ਬਾਪੂ ਹੈਗਾ ਪੈਸੇ ਲਾਉਣ ਨੂੰ ਤਾਂ। ਤੂੰ ਟੈਨਸ਼ਨ ਨਾ ਕਰ ਕਾਸੇ ਦੀ, ਹਾਲਾਤਾਂ ਹਲੂਤਾਂ ਚੱਲਦਾ ਹੀ ਰਹਿੰਦਾ ਗਾ। ਤੂੰ ਅੱਗੇ ਪੜ੍ਹ, ਹੈਗਾ ਤੇਰਾ ਬਾਪੂ ਅਜੇ।
ਚਲ ਕੋਈ ਨਹੀਂ ਬਾਪੂ ਜੀ, ਮੰਮੀ ਨਾਲ ਰਾਇ ਕਰ ਲੂੰਗੀ ਮੈਂ ਫਿਰ।
ਹਾਂ, ਕੋਈ ਨਹੀਂ।
ਲੈ, ਉਹ ਤਾਂ ਵਿਚਾਰਾ ਚੱਲ ਮੇਰੇ ਬਾਰੇ ਸੋਚਦਾ ਵੀ ਆ ਪੜ੍ਹਾਈ ਬਾਰੇ, ਪਰ ਪਤਾ ਨਹੀਂ ਕਿਉਂ ਬਾਪੂ ਦੀਆਂ ਗੱਲਾਂ ਨਾ ਮੈਨੂੰ ਅਜੀਬ ਜਿਹੀਆਂ ਲੱਗਦੀਆਂ, ਕਿਉਂਕਿ ਅੱਜ ਤੱਕ ਨਾ ਇਹਨੇ ਮੈਨੂੰ ਕਦੇ ਪੁੱਤ ਨਹੀਂ ਕਿਹਾ। ਚੱਲ ਰੋਟੀ ਫੜਾ ਦਾਂ ਮੈਂ ਬਾਪੂ ਨੂੰ।
ਗੱਲਾਂ ਗੱਲਾਂ 'ਚ ਤਾਂ ਬਹੁਤ ਸਮਝਾ ਲਿਆ ਵੀਰਪਾਲ ਨੂੰ। ਅੱਜ ਦੇਖਦੇ ਹਾਂ, ਅੱਜ ਕਰ ਹੀ ਲੈਂਦਾ। ਨਾ ਨਾ, ਲੋਕ ਕੀ ਸੋਚਣਗੇ।
ਹਲੇ ਬਾਪੂ ਰੋਟੀ।
ਆ ਗਈ ਵੀਰਪਾਲ?
ਹਾਂ ਬਾਪੂ।
ਟਾਈਮ ਬਾਹਲਾ ਲਾਤਾ।
ਬਾਪੂ ਮੈਂ ਸਬਜ਼ੀ ਗਰਮ ਕਰਨ ਲੱਗ ਗਈ ਸੀ।
ਬਹਿ ਜਾ, ਦੋ ਮਿੰਟ ਗੱਲਾਂ ਬਾਤਾਂ ਕਰ ਲੈ, ਕੋਈ ਨਹੀਂ।
ਨਹੀਂ ਬਾਪੂ ਜੀ, ਮੈਂ ਪਾਣੀ ਲੈ ਕੇ ਆਉਣੀ ਆ, ਫਿਰ ਬਹਿ ਜਾਊਂਗੀ ਬਾਪੂ ਜੀ।
ਉਹ ਬਹਿ ਜਾ, ਬਹਿ ਜਾ, ਕੋਈ ਨੀ। ਜਾ ਜਾ ਪਾਣੀ ਲੈ, ਪਾਣੀ ਲੈ।
ਹਲੋ ਬਾਪੂ ਪਾਣੀ। ਕੀ ਹੋਇਆ ਬਾਪੂ ਜੀ? ਹਲੋ ਪਾਣੀ। ਆ ਕੀ ਸੀ ਬਾਪੂ ਜੀ?
ਕੀ ਹੋਇਆ ਵੀਰਪਾਲ?
ਬਾਪੂ ਜੀ ਮੈਂ ਤੁਹਾਨੂੰ ਪਾਣੀ ਫੜਾਉਂਦੀ ਸੀ।
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਕੋਈ।
ਲੈ, ਬਾਪੂ ਨੇ ਮੈਨੂੰ ਤਾਂ ਨਾ ਸਹੀ ਜਿਹਾ ਨਹੀਂ ਲੱਗਿਆ। ਪਾਣੀ ਫੜਾਉਂਦੀ ਨੇ ਬਾਪੂ ਨੇ ਮੇਰਾ ਹੱਥ ਜਿਹਾ ਕਾਹਤੋਂ ਫੜਿਆ? ਇਹ ਤਾਂ ਮੈਨੂੰ ਪਹਿਲਾਂ ਹੀ ਨਹੀਂ ਵਧੀਆ ਲੱਗਦਾ ਸੀਗਾ। ਨਾਲੇ ਬਾਪੂ ਤਾਂ ਪਹਿਲਾਂ ਹੀ ਮੇਰੀਆਂ ਨਜ਼ਰਾਂ 'ਚ ਗਿਰਾ ਹੋਇਆ ਗਾ। ਮੰਮੀ ਨਾਲ ਗੱਲ ਕਰਦੀ ਹਾਂ। ਨਹੀਂ ਨਹੀਂ, ਮੰਮੀ ਨਾਲ ਨਹੀਂ ਗੱਲ ਕਰਨੀ। ਪਤਾ ਨਹੀਂ ਮੰਮੀ ਮੇਰੀ ਗੱਲ ਤੇ ਯਕੀਨ ਕਰੂਗੀ ਕਿ ਨਾ। ਕੀ ਕਰਾਂ ਮੈਂ? ਹਾਂ, ਰੀਤ ਦੀਦੀ ਨਾਲ ਗੱਲ ਕਰਦੀ ਹਾਂ। ਰੀਤ ਨੂੰ ਦੱਸਦੀ ਹਾਂ ਮੈਂ ਵੀ ਮੈਨੂੰ ਨਾ ਵਧੀਆ ਜਿਹਾ ਨਹੀਂ ਲੱਗਿਆ ਇੱਦਾਂ। ਆਪਦੇ ਹਿਸਾਬ ਨਾਲ ਗੱਲ ਕਰ ਲੂੰਗੀ ਮੈਂ ਰੀਤ ਨਾਲ।
ਆਹ ਦੇਖਦੀ ਆ। ਖਾਇਆ ਇਹ ਰੋਟੀ?
ਆਹੋ, ਰੋਟੀ ਤਾਂ ਮੈਂ ਖਾ ਲਈ। ਨਾਲੇ ਤੂੰ ਮਾੜਾ ਮੋਟਾ ਬਾਹਰ ਅੰਦਰ ਵਗ ਜਾ ਕਰ ਕਿਤੇ।
ਕਿਵੇਂ ਸੀ?
ਹੋਰ ਕਦੇ ਰਿਸ਼ਤੇ ਰਿਸ਼ਤੇਦਾਰੀ ਚ ਜਾਇਆ ਕਰ ਕਿਤੇ। ਸਾਰਾ ਦਿਨ ਘਰੀ ਮੱਥਾ ਮਾਰੀ ਜਾਂਦੇ ਨੇ, ਕਦੇ ਬਾਹਰ ਅੰਦਰ ਵਗ ਜਾ ਕਰ, ਰਿਸ਼ਤੇਦਾਰੀ ਚ ਵਗ ਜਾ ਕਰ।
ਨਾਲੇ ਵੀਰਪਾਲ ਨੂੰ ਵੱਧ ਰੀਤ ਦਾ ਕਰਿਆ ਕਰ, ਉਹਨੂੰ ਅਹਿਸਾਸ ਨਾ ਕਰਾ ਦੀ ਕਿਸੇ ਗੱਲ ਦਾ ਕਿ ਮੇਰੀ ਅਸਲੀ ਮਾਂ ਹੈ ਨੀ ਗੀ।
ਕੋਈ ਨਹੀਂ ਜੀ, ਤੁਸੀਂ ਵਹਿਮ ਨਾ ਕਰੋ, ਮੈਂ ਜਾਣੀ ਆ ਇੱਕ ਅੱਧੇ ਦਿਨ ਚ ਲੈ ਕੇ ਜਾਂਦੀ ਆ ਸਮਾਨ ਜਾ, ਰੱਖੜੀਆਂ ਦਾ ਟੱਪ ਗਈਆਂ, ਚੱਲ ਮੈਂ ਲੈ ਜਾਂਦੀ ਹਾਂ, ਬਿਸਕੁਟ ਲੈ ਜਾਂਦੀ, ਕੱਪੜੇ ਲੈ ਜਾਂਦੀ।
ਹੋਰ ਹੁਣ ਮਾੜਾ ਮੋਟਾ ਬਾਹਰ ਅੰਦਰ ਜਾਓਗੇ ਫੇਰ ਹੀ ਪਤਾ ਲੱਗੂਗਾ।
ਜਾਨੀ ਆ। ਨਾ ਨਾ ਜਾਨੀ ਆ, ਅੱਜ ਜਾਨੀ ਆ ਜੀ।
ਹੋਰ ਘਰ 'ਚ ਹੀ ਇੱਥੇ ਬੰਨੀ ਬੈਠੀ ਰਹਿਣੀ ਆ।
ਕੋਈ ਨੀ।
ਲੈ
ਲੈ, ਇਹਨੂੰ ਕੀ ਹੋ ਗਿਆ? ਦੋਵਾਂ ਦਾ ਇੱਕੋ ਜਿਹੀ ਕਰਦੀ ਨੇ, ਉਹ ਵਹਿਮ ਪਾ ਰੱਖਿਆ ਨੇ। ਚਲੋ ਹੁਣ। ਲੈ ਆ ਬੈਠੀ ਹੈ ਵੀ, ਇੱਥੇ ਬੈਠੀ ਹੈ ਪੁੱਤ। ਹਾਂ ਇਹ ਕਰੀ ਬੈਠੀ ਹੈ, ਕੀ ਹੋ ਗਿਆ?
ਮੰਮੀ
ਕਿਸੇ ਸਿਰ ਦੁਖਦਾ?
ਨਹੀਂ ਮੰਮੀ, ਉਹ ਨਾ ਬਾਪੂ।
ਬਾਪੂ ਕੀ ਹੋ ਗਿਆ? ਕੀ ਕਹਿੰਦੇ ਸੀ?
ਨਹੀਂ ਨਹੀਂ ਮੰਮੀ, ਕੁਛ ਨਹੀਂ ਕਹਿੰਦਾ ਸੀ।
ਮੈਂ ਆਖਿਆ ਕਿਤੇ ਝਿੜਕਤਾ ਕਿਤੇ ਕੋਈ। ਉਹ ਤਾਂ ਤੇਰਾ ਇੰਨਾ ਸਲਾਉਂਦਾ ਤੈਨੂੰ ਤਾਂ, ਕਹਿੰਦਾ ਵੀਰਪਾਲ ਐ ਵਧੀਆ ਰੋਟੀ ਬਣਾਉਂਦੀ ਹੈ, ਵਧੀਆ ਸਬਜ਼ੀ ਬਣਾਉਂਦੀ ਹੈ, ਸਾਰਾ ਦਿਨ ਸਲਾਹੀ ਜਾਂਦਾ ਤੈਨੂੰ ਤਾਂ। ਉਹ ਮੋਹ ਵਾਲਾ ਕਰਦਾ। ਛੋਟੀ ਹੈ ਨਾ ਤੂੰ, ਸਾਡੇ ਕੋਲ ਹੈ ਵੀ ਫਿਰ ਕੀ ਦੇਖਣ ਨੂੰ।
ਹਾਂ ਮੰਮੀ, ਅੱਜ ਵੀ ਬਾਪੂ ਨੇ ਮੇਰੀ ਤਾਰੀਫ ਹੀ ਕਰੀ ਸੀ।
ਹਾਂ
ਕਹਿੰਦਾ ਸਬਜ਼ੀ ਵਧੀਆ ਬਣਾਈ, ਨਾਲੇ ਰੋਟੀਆਂ ਵੀ ਵਧੀਆ ਬਣਾਈਆਂ।
ਤੇ ਹੋਰ ਮੈਂ ਤਾਂ ਆਪ ਆਖਿਆ ਚੰਗੀ ਗੱਲ ਆ ਭਾਈ, ਪਿਓ ਧੀ ਦਾ ਮੋਹ ਦੇਖ ਕੇ ਚੱਲ ਬਹੁਤ ਮੋਹ ਕਰਦਾ ਹੈ। ਦੇਖ ਲਾ ਉਹੀ ਲੋਕ ਕਹੀ ਜਾਂਦੇ ਰਹਿੰਦੇ ਨੇ ਵੀ ਬਗਾਨੇ ਜਵਾਕ ਦਾ ਕੋਈ ਮੋਹ ਨਹੀਂ ਕਰਦਾ। ਆ ਤੇਰਾ ਬਾਪੂ ਦੇਖ ਲੈ ਕਿੰਨਾ ਮੋਹ ਕਰਦਾਗਾ ਤੇਰਾ। ਲੈ ਸੋਡੇ ਵਨੀ ਦੇਖ ਕੇ ਤਾਂ ਮੇਰੀ ਨਾ ਰੂਹ ਖੁਸ਼ ਹੋ ਜਾਂਦੀ ਸੋਨੂੰ ਦੋ ਮਨ ਤੇਰੇ ਪਿਓ ਧੀ ਦਾ ਪਿਆਰ ਦੇਖ ਕੇ। ਸੱਚੀ ਗੱਲ ਹੈ ਪੁੱਤ।
ਹਾਂ ਮਾਂ, ਸਹੀ ਕਿਹਾ।
ਆ ਕੋਈ ਬਾਹਰ ਜਾਨੀ ਆ, ਕੌਣ ਆ ਗਿਆ?
ਮਾਂ ਵੀ ਕਿੱਡਾ ਵੱਡਾ ਵਹਿਮ ਪਾਲੀ ਫਿਰਦੀ ਆ ਕਿ ਬਗਾਨੇ ਨਹੀਂ ਬਣਦੇ, ਲੋਕ ਕਹਿੰਦੇ ਆ, ਪਰ ਮਾਂ ਨੂੰ ਲੱਗਦਾ ਵੀ ਸ਼ਾਇਦ ਬਗਾਨੇ ਬਣਦੇ ਆ, ਪਰ ਨਹੀਂ, ਲੋਕ ਕੋਈ ਝੂਠ ਥੋੜ੍ਹੀ ਕਹਿੰਦੇ ਆ, ਸਹੀ ਕਹਿੰਦੇ ਆ। ਬਗਾਨਾ ਨਾ ਕੋਈ ਨਹੀਂ ਬਣਦਾ ਕਿਸੇ ਦਾ, ਬਗਾਨੇ ਤਾਂ ਬਗਾਨੇ ਹੁੰਦੇ ਆ ਤੇ ਆਪਦਾ ਪਿਓ ਆਪਦਾ ਹੀ ਹੁੰਦਾ।
ਕੌਣ ਹੈ? ਆ ਗਏ ਭਾਈ, ਕਿਹੜਾ ਹੈ? ਰੀਤ ਤੂੰ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਹਾਂ ਵਧੀਆ, ਤੁਸੀਂ ਦੱਸੋ?
ਆ ਜਾ, ਗਰਮੀ ਵਾਲੀ ਹੈ ਪੁੱਤ, ਆ ਜਾ ਢੇੜ ਦੇ ਬਾਹਰ।
ਹਾਂ ਹਾਂ। ਚੱਲ ਮੰਮੀ। ਵੀਰਪਾਲ ਕਿਵੇਂ ਆ?
ਠੀਕ ਆ ਪੁੱਤ, ਆ ਜਾ, ਪਈ ਸੀ ਅੰਦਰ ਉਹ।
ਕੌਣ ਆ ਬਾਹਰ ਚ? ਲੈ ਰੀਤ ਆ ਗਈ। ਹੋਰ ਕਿਵੇਂ ਪੁੱਤ?
ਸਤਿ ਸ਼੍ਰੀ ਅਕਾਲ ਬਾਪੂ।
ਹੋਰ ਠੀਕ ਆ?
ਹਾਂ ਹਾਂ ਠੀਕ ਠਾਕ ਵਧੀਆ।
ਲੈ ਅੱਜ ਹੀ ਕਹਿ ਕੇ ਹਟੀ ਤੇਰੀ ਮਾਂ ਨੂੰ ਮੈਂ ਮੈਂ ਜਾ ਕੇ ਆ ਰੀਤ ਕੋਲੇ ਨੂੰ।
ਹਾਂ ਅੱਛਾ,
ਹੋਰ
ਹੋਰ ਮੈਂ ਆਖਿਆ ਸੀ, ਮੈਂ ਕਿਹਾ ਚੱਲਦੀ ਐ, ਜਾਊਂਗੀ ਅੱਜ ਇੱਕ ਅੱਧੇ ਦਿਨ ਚ।
ਚੱਲ ਕੋਈ ਨਾ ਮੰਮੀ, ਮੈਂ ਹੀ ਆ ਗਈ।
ਹੋਰ
ਮੈਂ ਵੀ ਇੱਧਰ ਕੰਮ ਆਈ ਸੀਗੀ ਸ਼ਹਿਰ, ਆਪਾਂ ਨੂੰ ਇੱਕੋ ਦਾ ਬਾਜ਼ਾਰ ਲੱਗਦਾ, ਤੇ ਮੈਂ ਕਿਹਾ ਆਈ ਤਾਂ ਹੈਗੀ ਆ, ਚੱਲ ਬਾਪੂ ਤੇ ਮੰਮੀ ਨੂੰ ਮਿਲ ਹੀ ਜਾਵਾਂ।
ਅੱਛਾ ਹਾਂ
ਵਧੀਆ ਕੀਤਾ, ਵਧੀਆ ਕੀਤਾ, ਬਹੁਤ ਵਧੀਆ
ਚੱਲ ਵਧੀਆ ਚੰਗਾ ਕੀਤਾ।
ਹਾਂ, ਹੋਰ
ਕੀਤਾ।
ਲੈ ਮੈਂ ਚਾਹ ਧਰਦੀ ਆਂ, ਨਾਲੇ ਪਾਣੀ ਲਿਆਉਣੀ ਆ ਪੁੱਤ ਤੈਨੂੰ।
ਦੱਸ। ਕੋਈ ਨਾ, ਪਾਣੀ ਤਾਂ ਮੈਂ ਪੀਣਾ ਨਹੀਂ ਹੈਗਾ, ਫਿਰ ਠਹਿਰ ਕੇ ਬਣਾ ਲਈ ਚਾਹ ਮੰਮੀ, ਕੋਈ ਨਾ।
ਗਰਮੀ ਵਾਲੀ ਐ।
ਵੀਰਪਾਲ ਕਿੱਥੇ ਆ ਬਾਪੂ?
ਉਹ ਅੰਦਰ ਪਈ।
ਉਹ ਗ- ਗਾਹੀ ਲੰਘ ਜਾ ਭਾਈ ਉਧਰ।
ਅੰਦਰ।
ਅੱਛਾ।
ਹਾਂ ਅੰਦਰ।
ਚੱਲ ਕੋਈ ਗੱਲ ਨਹੀਂ, ਮੈਂ ਮਿਲ ਕੇ ਆਉਣੀ ਆ ਫਿਰ ਉਹਨੂੰ।
ਹਾਂ ਹਾਂ ਭਾਈ ਮਿਲ।
ਜਾ ਵੜ, ਮੈਂ ਧਰਦੀ ਆ ਚਾਹ।
ਆਵਾਜ਼ ਤਾਂ ਰੀਤ ਦੀ ਆਈ ਜਾਂਦੀ ਆ। ਮੈਂ ਤਾਂ ਸੋਚਿਆ ਸੀ ਫੋਨ ਲਾਉਂਗੀ, ਚਲ ਵਧੀਆ ਹੋ ਗਿਆ ਰੀਤ ਆਪ ਹੀ ਆ ਗਈ। ਲੈ, ਮੈਨੂੰ ਲੱਗਦਾ ਰੀਤ ਆਉਂਦੀ ਆ।
ਕਿਵੇਂ ਵੀਰਪਾਲ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਵਧੀਆ, ਤੁਸੀਂ ਦੱਸੋ?
ਵਧੀਆ।
ਬਹਿ ਜਾਓ।
ਕਿਵੇਂ ਅੰਦਰ ਲੁਕੀ ਬੈਠੀ ਆ?
ਨਹੀਂ, ਲੁਕੀ ਨਹੀਂ ਬੈਠੀ, ਮੈਂ ਤਾਂ ਬਸ ਕੰਮ ਆ ਨਿਬੇੜ ਕੇ ਨਾ ਇੱਥੇ ਬੈਠ ਗਈ ਤੇ ਮੰਮੀ ਵੀ ਸੀਗੀ, ਮੰਮੀ ਫਿਰ ਬਾਹਰ ਹੀ ਬੈਠ ਗਈ।
ਹਾਂ।
ਮੈਂ ਡਿੱਕੀ ਜਾਂਦੀ ਹਾਂ, ਮੈਂ ਕਿਹਾ ਮੰਮੀ ਆਈ ਨਹੀਂ, ਤੁਸੀਂ ਆਏ ਸੀ, ਫਿਰ ਤੁਹਾਡੇ ਕੋਲੇ ਬੈਠੀ ਹੋ।
ਮੈਂ ਆ ਮੈਂ ਤਾਂ ਹੁਣੇ ਆਈ ਆ, ਬਸ ਮੰਮੀ ਚਾਹ ਬਣਾਉਂਦੀ ਆ। ਮੈਂ ਕਿਹਾ ਸੀ, ਮੈਂ ਕਿਹਾ ਰਹਿਣ ਦੇ, ਗਰਮੀ ਬਹੁਤ ਆ।
ਬਾਈ ਵੀ ਆਇਆ?
ਨਾ, ਉਹ ਨਹੀਂ ਆਇਆ ਹੈਗਾ। ਮੈਂ ਤਾਂ ਨਾ ਬੈਂਕ 'ਚ ਕੰਮ ਆਈ ਸੀ ਤੇ ਫਿਰ ਮੈਂ ਕਿਹਾ ਚੱਲ ਮੈਂ ਜਾਂਦੀ ਜਾਂਦੀ ਮਿਲ ਜਾਂਦੀ ਆ, ਵੀ ਊਂ ਤਾਂ ਆਇਆ ਨਹੀਂ ਜਾਂਦਾ, ਬਹਾਨੇ ਨਾਲ ਆਈ ਆ ਹੁਣ।
ਅੱਛਾ, ਚਲ ਵਧੀਆ ਹੋ ਗਿਆ ਆ ਗਈ।
ਨਾ ਤੂੰ ਫੋਨ ਫਾਨ ਵੀ ਨਹੀਂ ਕਰਦੀ ਹੈਗੀ।
ਫੋਨ ਤਾਂ ਨਾ ਮੈਂ ਲਾਉਣਾ ਹੀ ਸੀ ਤੈਨੂੰ।
ਕਿਉਂ? ਵੈਸੇ ਹੀ ਸੁੱਖ ਨਾਲ ਫੀਸ ਫੂਸ ਦੀ ਲੋੜ ਹੋਣੀ।
ਨਹੀਂ ਰੀਤ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਮੈਂ ਤੈਨੂੰ ਕਿਵੇਂ ਗੱਲ ਦੱਸਾਂ।
ਹੋਰ?
ਚਲ ਕੋਈ ਨਹੀਂ, ਮੈਂ ਵੀ ਆਉਂਦੀ ਕੋਲ ਹੀ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ, ਹੌਲੀ ਹੌਲੀ ਦੱਸ ਦੂੰਗੀ। ਅੱਜ ਤਾਂ ਰਹੇਗੀ?
ਹਾਂ, ਰਹੂੰਗੀ ਤਾਂ। ਨਹੀਂ ਨਹੀਂ, ਰਹਿੰਦੀ ਨਹੀਂ ਮੈਂ, ਮੈਂ ਜਾਊਂਗੀ। ਤੂੰ ਮੈਨੂੰ ਗੱਲ ਦੱਸ, ਕੀ ਗੱਲ ਹੋਈ ਆ?
ਦੀਦੀ, ਮੰਮੀ ਕੋਲੇ ਗੱਲ ਨਾ ਕਰੀ ਪਲੀਜ਼, ਠੀਕ ਆ?
ਠੀਕ ਹੈ, ਨਹੀਂ ਕਰਦੀ ਗੱਲ। ਗੱਲ ਤਾਂ ਦੱਸ ਕੀ ਆ?
ਗੱਲ ਇਹ ਆ ਵੀ ਰੀਤ, ਮੈਂ ਨਾ ਬਾਪੂ ਨੂੰ ਅੱਜ ਰੋਟੀ ਫੜਾਈ ਸੀ ਸਵੇਰੇ
ਹੂੰ।
ਤੇ ਨਾ ਮੈਂ ਤੈਨੂੰ ਕਿਵੇਂ ਦੱਸਾਂ, ਜਦੋਂ ਬਾਪੂ ਕੁਛ ਬੋਲਦਾ ਨਾ ਅਜੀਬ ਜਿਹੀਆਂ ਗੱਲਾਂ ਕਰਦਾ, ਪਤਾ ਨਹੀਂ ਕਿਉਂ ਮੈਨੂੰ ਫੀਲ ਹੁੰਦਾ। ਮੈਨੂੰ ਨਾ ਬਸ ਮੈਂ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਰੀਤ, ਮੈਂ ਤੈਨੂੰ ਕਿੱਥੋਂ ਗੱਲ ਦੱਸਾਂ। ਮੈਂ ਨਾ ਬਾਪੂ ਨੂੰ ਜਦੋਂ ਰੋਟੀ ਫੜਾਈ ਸਵੇਰੇ, ਪਾਣੀ ਫੜਾਉਣ ਲੱਗੀ ਨਾ, ਬਾਪੂ ਨੇ ਨਾ ਕੱਪ ਫੜਦੇ ਨੇ ਮੇਰਾ ਹੱਥ ਫੜ ਲਿਆ ਨਾਲ। ਮੈਨੂੰ ਨਾ ਹੋਰ ਹੀ ਲੱਗਿਆ ਵੀ ਜਿਵੇਂ ਬਾਪੂ ਸਹੀ ਨਹੀਂ ਹੁੰਦਾ।
ਤੈਨੂੰ ਕੋਈ ਗਲਤਫਹਿਮੀ ਤਾਂ ਨਹੀਂ ਹੋਈ ਹੈਗੀ?
ਲੈ ਰੀਤ, ਐਂ ਥੋੜ੍ਹੀ ਹੁੰਦਾ, ਨਾਲੇ ਇੰਨਾ ਕੁ ਤਾਂ ਆਪਾਂ ਨੂੰ ਫੀਲ ਹੁੰਦਾ ਹੀ ਆ ਵੀ ਕਿਹੜਾ ਬੰਦਾ ਸਹੀ ਆ ਤੇ ਕਿਹੜਾ ਬੰਦਾ ਗਲਤ।
ਉਹ ਤਾਂ ਠੀਕ ਆ ਵੀਰਪਾਲ, ਤੈਨੂੰ ਪਤਾ ਨਾ ਵੀ ਆਪਾਂ ਛੋਟੇ ਛੋਟੇ ਹੁੰਦੀਆਂ ਸੀ ਤੇ ਇਕੱਠੇ ਹੀ ਪਲੀਆਂ ਏ। ਅਸਕ ਬਾਪੂ ਨੇ ਜਦੋਂ ਮੈਨੂੰ ਨਹੀਂ ਕੁਛ ਕਿਹਾ ਹੈਗਾ ਤਾਂ ਫਿਰ ਉਹਨੇ ਤੈਨੂੰ ਵੀ ਤਾਂ ਆਪਣੀਆਂ ਧੀਆਂ ਤੋਂ ਵੱਧ ਕੇ ਰੱਖਿਆ ਨਾ।
ਨਹੀਂ ਰੀਤ, ਮੈਨੂੰ ਤਾਂ ਨਾ ਹੁਣ ਐਂ ਲੱਗਣ ਲੱਗ ਗਿਆ ਵੀ ਲੋਕ ਸਹੀ ਕਹਿੰਦੇ ਆ, ਬਗਾਨਾ ਪਿਓ ਤਾਂ ਬਗਾਨਾ ਹੀ ਹੁੰਦਾ ਵਾ।
ਚੱਲ ਕੋਈ ਨਾ, ਤੂੰ ਨਾ ਗੱਲ ਨੂੰ ਮਨ ਤੇ ਨਾ ਲਾ, ਆਪਾਂ ਬਾਪੂ ਨੂੰ ਬਹਿ ਕੇ ਪੁੱਛ ਲੈਨੇ ਆ। ਵੀਰਪਾਲ, ਕੀ ਬਕਵਾਸ ਕਰੀ ਜਾਂਦੀ ਆ? ਤੈਨੂੰ ਮੇਰਾ ਬਾਪੂ ਇਹੋ ਜਿਹਾ ਲੱਗਦਾ ਏ? ਸਾਰੀ ਜ਼ਿੰਦਗੀ ਗਾਲਤੀ ਉਹਨੇ ਤੁਹਾਨੂੰ ਪੜ੍ਹਾਉਣ ਲਿਖਾਉਣ ਚ ਤੇ ਮਾਵਾਂ ਧੀਆਂ ਨੂੰ ਇੱਥੇ ਰੱਖਿਆ। ਅੱਛਾ ਉਹ ਮਾੜਾ ਹੋ ਗਿਆ, ਬਗਾਨਾ ਹੋ ਗਿਆ। ਨਾਲੇ ਜੇ ਇਹੋ ਜਿਹੀ ਗੱਲ ਆ ਨਾ, ਚੱਲ ਮੇਰੇ ਨਾਲ ਬਾਪੂ ਕੋਲੇ, ਹੁਣੇ ਪੁੱਛਦੀ ਆ ਮੈਂ ਜਾ ਕੇ।
ਨਹੀਂ ਰੀਤ, ਮੈਂ ਤੇਰੇ ਕੋਲੇ ਤਾਂ ਹੀ ਗੱਲ ਕਰੀ ਸੀਗੀ ਵੀ ਤੂੰ ਕਿਸੇ ਨੂੰ ਨਹੀਂ ਦੱਸੇਗੀ। ਹੁਣੇ ਤੂੰ ਮੈਨੂੰ ਕਿਹਾ ਸੀ ਨਾ ਵੀ ਕਿਸੇ ਨੂੰ ਨਹੀਂ ਦੱਸਦੀ।
ਆਹੋ, ਮੈਨੂੰ ਐਸੀ ਕੋਈ ਚੱਜ ਦੀ ਗੱਲ ਹੋਊਗੀ, ਪਰ ਤੂੰ ਤਾਂ ਮੇਰੇ ਬਾਪੂ ਦੀ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਕੇ ਰੱਖ ਦੇਂਗੀ, ਫਿਰ ਐ ਨਹੀਂ ਬੈਠ ਕੇ ਸਾਰਨਾ। ਵੀਰਪਾਲ, ਚੱਲ ਮੇਰੇ ਨਾਲ ਤੁਰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਹੋ ਕੇ ਹੀ ਰਹੂਗਾ। ਤੂੰ ਗੱਲ ਪੁੱਛਦੀ ਐ ਮੈਂ ਬਾਪੂ ਨੂੰ ਵੀ ਇਹ ਗੱਲ ਹੈਗੀ ਆ।
ਚੱਲ
ਜੇ ਤੂੰ ਸੱਚੀ ਹੈ ਫਿਰ ਡਰਦੀ ਕਾਹਤੇ ਆ?
ਚੱਲ ਆ ਜਾ।
ਚੱਲ ਬਾਪੂ।
ਹਾਂ ਭਾਈ, ਬਹਿ ਜਾ ਬਹਿ ਜਾ।
ਤੁਸੀਂ ਵੀਰਪਾਲ ਨੂੰ ਕੀ ਕਿਹਾ ਏ?
ਲੈ ਭਾਈ, ਮੈਂ ਕੀ ਕਹਿਣਾ ਜੀ ਵੀਰਪਾਲ ਨੂੰ? ਹੈ ਕੀ ਹੋ ਗਿਆ?
ਇਹ ਕਹੀ ਜਾਂਦੇ ਬਾਪੂ ਮੇਰੇ ਨਾਲ ਗਲਤ ਹਰਕਤਾਂ ਕਰਦਾ ਵੀ ਉਹਨੇ ਮੇਰਾ ਹੱਥ ਫੜਿਆ।
ਹਾਂ, ਨਾ ਨਾ ਭਾਈ, ਮੈਂ ਕਿਉਂ ਕਰੂੰਗਾ? ਲੈ ਕਮਾਲ ਕਰੀ ਜਾਂਦੇ ਭਾਈ ਤੁਸੀਂ ਤਾਂ ਹੈ।
ਬਾਪੂ, ਜਦੋਂ ਮੈਂ ਪਾਣੀ ਫੜਾਉਂਦੀ ਸੀ, ਕਿਉਂ ਮੁੱਕਰੀ ਜਾਂਦਾ?
ਉਹ ਨਾ ਭਾਈ, ਉਹ ਤਾਂ ਰੋਟੀ ਖਾ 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 ਕੇ ਹਟਿਆ ਸੀ ਮੈਂ।
ਦੇਖ ਬਾਪੂ, ਜੇ ਕੋਈ ਗੱਲ ਹੈਗੀ ਹੈ ਨਾ ਤਾਂ ਸੱਚ ਸੱਚ ਦੱਸ ਦੇ।
ਲੈ। ਦੇਖ ਭਾਈ ਰੀਤ, ਮੈਂ ਕਿਉਂ ਕਰੂੰ ਇਹ ਹਰਕਤ ਕਰੂੰ? ਲੈ ਮੈਂ ਤਾਂ ਪਿਓ ਆ ਇਹਦਾ, ਦੱਸ ਮੈਂ ਇਹ ਜਿਹਾ ਸੋਹਣਾ ਲੱਗਦਾ ਹੈ ਕਰਦਾ ਕੁਛ ਮੈਂ?
ਪਤਾ ਲੱਗ ਗਿਆ ਹੁਣ, ਮੇਰਾ ਬਾਪੂ ਤੋਂ ਹੀ ਨਹੀਂ ਇਹੋ ਜਿਹਾ ਹੈਗਾ, ਉਹੀ ਤੂੰ ਇਹ ਤੇ ਇਲਜ਼ਾਮ ਲਾਈ ਜਾਂਦੀ ਆ।
ਹੈ
ਕੀ ਹੋ ਗਿਆ?
ਮੰਮੀ ਨਾ ਤੁਹਾਨੂੰ ਪਤਾ ਨੀ ਲੱਗਦਾ ਘਰੇ ਕੀ ਹੋਈ ਜਾਂਦਾ?
ਹਾਂ, ਕੀ ਹੋਈ ਜਾਂਦਾ ਪੁੱਤ?
ਉਹ ਲੈ, ਉਹ ਕਮਲੀ ਹੋਈ ਆ ਭਾਈ ਤੂੰ। ਲੈ ਮੈਂ ਕ- ਕਮਾਲ ਕਰੀ ਜਾਂਦੇ ਤੁਸੀਂ ਗੱਲ ਦੀ। ਲੈ
ਹੋਰ
ਆ ਵੀਰਪਾਲ ਕਹਿੰਦੀ ਆ ਬਾਪੂ ਮੇਰਾ ਹੱਥ ਫੜਦਾ।
ਤੂੰ ਮੈਨੂੰ ਦੱਸਿਆ ਹੀ ਨਹੀਂ ਹੈਗਾ ਕਿੱਦੇ ਫੜਿਆ ਹੱਥ ਤੇਰਾ।
ਜੇ ਕੱਲ ਨੂੰ ਪਿੰਡ 'ਚ
ਆਹ ਦੇਖ ਲੈ।
ਮੰਮੀ, ਮੈਂ ਨਾ ਤਾਂ ਹੀ ਨਹੀਂ ਦੱਸਿਆ
ਗੱਲ ਉੱਡ ਗਈ ਤੁਹਾਡੀ ਕੀ ਇੱਜ਼ਤ ਰਹੂ?
ਨੀ ਮੈਂ ਮਰ ਜਾ,
ਸੀ, ਮੈਂ ਤਾਂ ਹੀ ਨਹੀਂ ਦੱਸਿਆ ਸੀ, ਮੈਨੂੰ ਪਤਾ ਸੀ ਵੀ ਮੇਰੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ।
ਲੈ ਦੇਖ ਲਾ ਕੁੜਾ, ਉਹ ਤਾਂ ਇੰਨਾ ਪਿਆਰ ਕਰਦਾ ਤੈਨੂੰ, ਜਿਵੇਂ ਇਹ ਆ ਉਵੇਂ ਤੂੰ ਆ।
ਮੰਮੀ, ਮੈਨੂੰ ਪਤਾ ਸੀਗਾ ਵੀ ਮੇਰੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਤਾਂ ਹੀ ਤਾਂ ਮੈਂ ਦੱਸਿਆ ਨਹੀਂ ਸੀ।
ਆਹ ਦੇਖ ਲੈ ਕਮਲ, ਆਹੀ ਇਮਾਨਦਾਰੀ ਦੇਣੀ ਸੀ ਮੈਨੂੰ, ਐਡਾ ਵੱਡਾ ਇਲਜ਼ਾਮ ਲਾਇਆ ਜਾਣਾ ਮੇਰੇ ਤੇ।
ਚੱਲ ਕਰਦਾ ਤਾਂ ਕਰਦਾ ਸੀ ਫਿਰ।
ਹਾਂ ਕਾਹਨੂੰ ਵਿਆਹ ਭਾਲਦੀ ਹੋਣੀ ਆ।
ਆਹੋ, ਇਹਨੂੰ ਅਕਲ ਤਾਂ ਹੈ ਨੀ ਗੀ। ਮਾਂ ਨੂੰ ਦੱਸਦੇ ਹੁੰਦੇ ਆ, ਪਿਓ ਨਾਲੇ ਪਿਓ ਇਹੋ ਜਿਹੀ ਹਰਕਤ ਕਰੂ। ਅੱਜ ਕੱਲ ਸੁਣਿਆ ਕਿਤੇ ਕੋਈ?
ਮਾਂ, ਤੂੰ ਆਪਦੀ ਮਾਂ ਹੋ ਕੇ ਕਹਤਾ ਵੀ ਕਰਦਾ ਤੇ ਕਰਦਾ ਸੀ।
ਫਿਰ ਮੈਨੂੰ ਤਾਂ ਕੁਛ ਦੀਂਦਾ ਨਹੀਂ ਇਹੋ ਜਿਹਾ। ਉਹਦਾ ਸਮਾਂ ਕਹਿੰਦਾ ਵੀਰਪਾਲ ਇੰਨਾ ਸਲਾਉਂਦਾ, ਸਾਰਾ ਦਿਨ ਸਲਾਉਂਦਾ ਰਹੂੰ, ਥੱਕਦਾ ਨਹੀਂ ਉਹਦਾ।
ਮਾਂ, ਜ਼ਰੂਰੀ ਨਹੀਂ ਹੁੰਦਾ ਵੀ ਜਿਹੋ ਜਿਹਾ ਬੰਦਾ ਦੇਖਣ ਚ ਲੱਗਦਾ ਉਹੋ ਜਿਹਾ ਹੀ ਹੁੰਦਾਗਾ। ਤੈਨੂੰ ਕੀ ਪਤਾ ਕਿਸੇ ਦੇ ਮਨ ਦਾ।
ਬਸ ਆਹੀ ਖੇ ਪਾਉਣੀ ਸੀਗੀ।
ਚੱਲ ਭਾਈ ਫਿਰ ਮਰਜ਼ੀ ਐ ਇਹਦੀ।
ਐ ਕਰੋ, ਇਹਨੂੰ ਹੋਰ ਪੜਾ ਲਓ ਕਿਤੇ, ਪਟਿਆਲੇ ਪਟੋਲੇ ਬਠਿੰਡੇ ਬਠੁੰਡੇ ਲਾ ਦੇ ਇਹਨੂੰ ਪੜਨ, ਫੇਰ ਵੱਧ ਤੁਹਾਡੇ ਖੇਹ ਪਊ ਸਿਰ 'ਚ।
ਤੁਸੀਂ, ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਤੁਸੀਂ ਸਾਰੇ ਮੇਰੇ ਤੇ ਕਿਉਂ ਇਲਜ਼ਾਮ ਲਾ ਰਹੇ ਹੋ? ਘੁਮਾ ਫਿਰਾ ਕੇ ਗੱਲ ਮੇਰੇ ਤੇ ਲੈ ਆਉਣੇ ਹੋ।
ਅੱਛਾ, ਆਹ ਦੋ ਬੰਦੇ ਤਾਂ ਹੋ ਗਏ ਝੂਠੇ, ਤੂੰ ਇਕੱਲੀ ਸੱਚੀ ਹੋ ਗਈ ਨਾ।
ਹੂੰ
ਮੰਮੀ ਘਰੇ ਨਹੀਂ ਰਹਿੰਦੀ? ਉਹ ਤਾਂ ਤੇਰੀ ਮਾਂ ਹੈ ਨਾ।
ਮੈਂ ਤਾਂ ਸਾਰਾ ਦਿਨ ਘਰੇ ਹੀ ਹੁੰਨੀ ਆ, ਮੈਂ ਤਾਂ ਕਿਸੇ ਦੇ ਬਾਹਰ ਨਹੀਂ ਟੱਪਦੀ।
ਉਹ ਕਾਹਨੂੰ ਆਪਾਂ ਵਿਆਹ ਕੇ ਤੋਰ ਦਾਂਗੇ, ਚਾਬੀ ਮੁਕਾਵਾਂਗੇ।
ਤੁਸੀਂ ਤਾਂ ਕਹਿਣਾ ਹੀ ਆ ਨਾ, ਤੁਸੀਂ ਤਾਂ ਕਹਿਣਾ ਹੀ ਆ ਬਈ।
ਚੱਲ ਫਿਰ ਹਾਂ ਹੀ ਕਰ ਲਓ।
ਹਾਂ,
ਵਿਆਹ ਕੇ ਤੋਰ ਦੋ ਪਰਾਂ।
ਆ ਬੈਠੀ ਆ ਕੁੜੀ ਵੱਡੀ,
ਅੱਜ ਤਾਂ ਮੈਨੂੰ ਕਹਿ ਰਹੀ ਹੈ, ਕੱਲ ਨੂੰ ਕਿਸੇ ਹੋਰ ਨੂੰ ਆਖੂ।
ਐ
ਹਾਂ,
ਕਹੂਗੀ ਫਿਰ ਉਹੀ ਤਾਂ ਗੱਲ।
ਮੇਰੇ ਦਿਮਾਗ 'ਚ ਫਰਕ ਆ, ਮੈਂ ਕਿਸੇ ਹੋਰ ਨੂੰ ਆਖੂੰ? ਨਾਲੇ ਮੇਰੀ ਤਾਂ ਮਾਂ ਹੀ ਨਹੀਂ ਯਕੀਨ ਕਰਦੀ ਮੇਰੇ ਤੇ, ਤੁਸੀਂ ਤਾਂ ਕਰੋਗੇ ਕਿੱਥੋਂ?
ਆ ਹੁਣ ਜਦੋਂ ਆਪਦੇ ਪਿਓ ਪਿਓ ਨੂੰ ਨਹੀਂ ਬਖਸ਼ਿਆ। ਹਾਂ,
ਤੁਸੀਂ ਤਾਂ ਰਹਿ ਗਏ ਬਗਾਨੇ ਦੇ ਬਗਾਨੇ।
ਹੂੰ।
ਯਕੀਨ ਵਾਲੀ ਕੀ ਗੱਲ ਆ, ਮੈਨੂੰ ਕੁਛ ਦੀਂਦਾ ਤਾਂ ਹੈ ਨਹੀਂ ਇਹੋ ਜਿਹਾ ਗਲਤ ਵਾਲਾ ਕੋਈ।
ਐ ਮਾਂ ਤੇਰੇ ਸਾਹਮਣੇ ਕਰੂਗਾ ਕੁਛ ਉਹ ਇਹ ਜਿਹਾ? ਤੇਰਾ ਵੀ ਦਿਮਾਗ ਆ ਕਿ ਕੀ ਆ?
ਆਹੋ ਭਾਈ ਹੁਣ ਤਾਂ ਤੁਹਾਡੇ ਦਿਮਾਗ ਹੋ ਗਏ।
ਚੱਲ ਕੋਈ ਨਾ ਭੈਣੇ, ਤੂੰ ਸੱਚੀ, ਇਹ ਸਾਰੇ ਝੂਠੇ ਵਿੱਚ ਮੈਂ ਵੀ ਝੂਠੀ ਆ।
ਹਾਂ ਨਹੀਂ ਨਹੀਂ, ਇਹਨਾਂ ਨੇ ਦਿਮਾਗ ਹਸਤਾ ਠੀਕ ਕਰੇ, ਮੁੱਦੇ ਮਾਰੀ ਫਿਰਦੇ ਆ।
ਚੁੱਪ ਕਰਕੇ ਇਹਨੂੰ ਤੋਰ ਦੋ ਭਾਈ।
ਮੈਂ ਇਹੋ ਜਿਹਾ ਕੁਛ ਕਰਦਾ ਸੋਹਣਾ ਲੱਗਦਾ ਭਲਾ? ਉਮਰ ਦੇਖ ਲੈ ਮੇਰੀ, ਤੇਰੀ ਉਮਰ ਦੇਖ ਭਲਾ।
ਹੂੰ।
ਹੈਂ ਦੱਸ, ਮਾੜਾ ਮੋਟਾ ਪਹਿਲਾਂ ਬੋਲਣ ਤੋਂ ਪਹਿਲਾਂ ਸੋਚਿਆ ਕਰੋ
ਜਿਵੇਂ ਦੀ ਇਹਦੀ ਤੂੰ
ਗੱਲਾਂ 'ਚ ਹੀ
ਵੀ ਕਿੱਥੇ ਗੱਲ
ਧੀ ਆ ਨਾ
ਸਿਆਣਾ।
ਜਾਂਦੀ ਆ।
ਵੀਰਪਾਲ, ਜਿਹੇ ਜੀ ਤੂੰ ਧੀ ਉਹੋ ਜਿਹੀ ਮੈਂ ਵੀ ਆ।
ਉਹੀ ਤਾਂ ਗੱਲ ਆ, ਮੈਂ ਤਾਂ ਦੇਖੇ ਨਹੀਂ ਸੀ ਕਿਤੇ ਧੀ ਪੁੱਤ ਪੁੱਤ ਕਰਦੇ ਦਾ ਮੂੰਹ ਨਾ ਵੀ ਮੈਂ ਕਿਵੇਂ ਕਹਿ ਦਿਆਂ ਕੋਈ ਪੈਸੇ ਬੰਨੀਆਂ ਨੂੰ ਵੀ ਪੈਸਾ ਲਾਉਂਦਾ, ਉਹਦੀ ਕਹਿੰਦਾ ਨਾ ਵੀਰਪਾਲ ਨੂੰ ਚਾਹੀਦੇ ਲੈ ਜਾ, ਮੈਂ ਤਾਂ ਕਦੇ ਵੀ ਨਹੀਂ ਕਿਹਾ।
ਉਹ ਕਾਹਨੂੰ, ਮੈਂ ਤਾਂ ਫਰਕ ਨਹੀਂ ਰੱਖਿਆ, ਫਰਕ ਰੱਖਿਆ ਕਦੇ? ਮੈਂ ਫਰਕ ਰੱਖਿਆ?
ਚੁੱਪ ਕਰਕੇ ਇਹਨੂੰ ਚੁੱਪ ਕਰਕੇ ਇਹਦਾ ਵਿਆਹ ਕਰ ਦੋ, ਪਿੰਡ 'ਚ ਵੀ ਗੱਲ ਉੱਡ ਗਈ, ਹਟਦੀ ਨਹੀਂ ਹੁਣ ਇਹ, ਹੁਣ
ਮਾਂ, ਕੱਲਾ ਪੈਸਾ ਨਹੀਂ ਜ਼ਰੂਰੀ ਹੁੰਦਾ। ਕਰ ਦੋ, ਆਹੋ ਸਹੀ ਗੱਲ ਆ, ਵਿਆਹ ਕਰ ਦੋ ਮੇਰਾ, ਬਸ ਲੋੜ ਨਹੀਂ।
ਚੱਲ ਭਾਈ ਤੇਰੇ ਤੇ ਸਿੱਟੀ ਗੱਲ, ਤੂੰ ਦੇਖ ਲੈ ਕੋਈ ਸਕੀਰੀ ਚ ਦੇਖ, ਸਕੀਰੀ ਚ ਦੇਖ ਲੈ ਕੋਈ ਮੁੰਡਾ।
ਇਹਦਾ ਮੂੰਹ ਖੁੱਲ ਗਿਆ। ਮੈਂ ਤਾਂ ਕਿੱਥੇ ਦੇਖਣਾ ਨਾ ਭਾਈ, ਕੱਲ ਨੂੰ ਅਸੀਂ ਦੋਹੇ ਜੀ ਜਾਇਆ ਕਰਾਂਗੇ, ਫਿਰ ਸਾਡੇ ਤੇ ਆਉਣਗੇ, ਦੁਸ਼ਮਣ ਲੱਗਣਗੇ। ਆਪਦਾ ਕਰ ਦੋ ਜਿੱਥੇ ਕਰਨਾ।
ਐ ਕੋਈ ਨਹੀਂ ਕਿਸੇ ਤੇ, ਜੇ ਅਗਲਾ ਬੰਦਾ ਸਹੀ ਆ ਨਾ, ਕੋਈ ਨਹੀਂ ਕਿਸੇ ਤੇ ਦੂਸ਼ਣ ਲਾਉਂਦਾ ਹੁੰਦਾ।
ਮੈਂ ਤਾਂ ਇਹ ਨਹੀਂ ਹੈਰਾਨ, ਲੈ ਮੈਂ ਕੀ ਕਰਾਂ ਇਹਦਾ। ਲੈ ਦੇਖ ਲੈ ਕਿਹੋ ਜਿਹੀਆਂ ਗੱਲਾਂ ਕਰਦੀ ਐ। ਹੈਂ
ਮੈਨੂੰ ਤਾਂ ਲੋੜ ਨਹੀਂ ਹੈਗੀ ਤੁਹਾਡੀ ਚਾਹ ਦੀ, ਮੈਂ ਤਾਂ ਜਾਣੀ ਆ ਭਾਈ।
ਮੈਂ ਤਾਂ ਐ ਸੁਣ ਹੈਰਾਨ ਐ, ਮੈਨੂੰ ਤੇਰਾਂ ਸਾਲ ਹੋ ਗਏ ਆਈ ਨੂੰ, ਮੈਂ ਤਾਂ ਤੇਰੇ ਬਾਪੂ ਦੀ ਕਿਤੇ ਸਹੁੰ ਨਹੀਂ ਦਿੱਤੀ ਸੁਣੀ ਹੈਗੀ ਵੀ ਕੋਈ ਸਹੁੰ ਖਾਂਦਾ ਇਹਦੀ।
ਮੈਂ ਤਾਂ ਆਪ ਕਹਿੰਦੀ ਹਾਂ ਵੀ ਮੇਰੇ ਬਾਪੂ ਵਰਗਾ ਸ਼ਰੀਫ ਕੌਣ ਆ।
ਫਿਰ ਉਹੀ ਤਾਂ ਗੱਲ ਆ, ਇਹ ਦੇਖ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ। ਚੱਲ ਭਾਈ ਆ ਜਾ, ਤੈਨੂੰ ਚੜਾਇਆ ਮੈਂ ਬਸ। ਹੋਰ ਆ ਜਾ ਪੁੱਤ, ਟਾਈਮ ਹੀ ਆ ਬਸ।
ਚੱਲ ਚੰਗਾ ਬਾਪੂ, ਧਿਆਨ ਰੱਖੀ।
ਹਾਂ ਠੀਕ ਆ ਭਾਈ, ਠੀਕ ਠੀਕ। ਹੂੰ, ਇਹਨੂੰ ਕੌਲੀ ਨੂੰ ਕੀ ਪਤਾ ਸੀ ਇਹਦੀ ਗੱਲਾਂ ਤੇ ਕੌਣ ਯਕੀਨ ਕਰੂਗਾ? ਪਰ ਇਹਨੂੰ ਅੱਜ ਦੱਸ ਹੀ ਦਿੰਦਾ ਮੈਂ। ਉਹ ਸੱਚ ਤੈਨੂੰ ਮੈਂ ਦੱਸਣਾ ਭੁੱਲ ਗਿਆ, ਤੇਰਾ ਕਿਸੇ
ਬਾਪੂ ਵਗ ਜਾ ਤੂੰ, ਨਾ ਮੈਨੂੰ ਬੁਲਾਣਾ।
ਉਹ ਗੱਲ ਤਾਂ ਸੁਣ ਲਾ, ਤੇਰਾ ਕਿਸੇ ਨੇ ਯਕੀਨ ਜਕੂਨ ਨਹੀਂ ਕਰਨਾ ਹੋਣਾ। ਇਹ ਤਾਂ ਹੁਣ ਜਿਵੇਂ ਮੈਂ ਕਹੂੰ ਉਵੇਂ ਕਰੀ ਚੱਲ।
ਕੋਈ ਨਾ ਬਾਪੂ, ਕਿੰਨਾ ਕੁ ਟਾਈਮ ਆ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗ ਹੀ ਜਾਣਾ ਸਾਰਾ ਕੁਝ, ਕਰਨਗੇ ਯਕੀਨ।
ਹਾਂ, ਉਹ ਕਿਧਰੇ ਨਹੀਂ ਪਤਾ ਲੱਗਦਾ ਕੁਛ।
ਆਹੀ ਗੱਲਾਂ ਕਰਕੇ ਤਾਂ ਤੈਨੂੰ ਬਾਪੂ ਕਹਿਣ ਨੂੰ ਜੀ ਨਹੀਂ ਕਰਦਾ।
ਨਾਲੇ ਮੈਂ ਕਦੋਂ ਕਹਿਣਾ ਤੈਨੂੰ ਵੀ ਮੈਨੂੰ ਬਾਪੂ ਕਹਿ?
ਬਾਪੂ ਰਾਹ ਛੱਡ ਦੇ ਮੇਰਾ।
ਐਵੇਂ ਕਿਵੇਂ ਰਾਹ ਛੱਡਦਾ? ਨਾਲੇ ਹੁਣ ਕਿਹੜਾ ਕੋਈ ਹੈਗਾ।
ਆ ਕੀ ਗੱਲ ਹੈ? ਆ ਕੀ ਹੋ ਰਿਹਾ ਵਾ?
ਉਹ ਕੁਛ ਨਹੀਂ ਹੋਇਆ, ਉਹ ਤਾਂ ਮਿਰਚ ਵਾਲੇ ਹੱਥ ਲਾ ਗਈ ਸੀ, ਬਿਲਕੀ ਜਾਂਦੀ ਸੀ ਬੈਠੀ।
ਚੋਰਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੀ ਧੀ ਨਾਲ ਕੀ ਹਰਕਤਾਂ ਕਰਦਾ?
ਲੈ
ਮੈਂ ਤਾਂ ਐਵੇਂ ਤੂੰ ਭੁੱਲੀ ਫਿਰਦੀ ਸੀ।
ਓਏ ਉਹ ਬੁੱਲੀ ਕਹੋ ਇਹਦੇ, ਉਹ ਤਾਂ ਇਹਨੂੰ ਮੈਂ ਸਮਝਾਉਂਦਾ ਸੀਗਾ ਵੀ ਮੈਂ ਇਹੋ ਜਿਹਾ ਨਹੀਂ ਹੈਗਾਗਾ, ਇਹ ਤਾਂ ਵਾਧੂ ਦਾ ਮੇਰੇ ਤੇ ਕਲੇਮ ਲਾ ਗਈ ਉਦੋਂ, ਤੂੰ ਵਾਧੂ ਦਾ ਮੇਰੇ ਤੇ ਸ਼ੱਕ ਕਰੀ ਜਾਂਦਾ। ਮੈਂ ਤਾਂ ਆਹੀ ਗੱਲ ਕਰਨ ਆਇਆ ਸੀ ਇਹਦੇ ਕੋਲੇ।
ਸ਼ੱਕ ਨਹੀਂ ਮੈਂ ਕਰਦੀ, ਅਸੀਂ ਅੱਖਾਂ ਨਾਲ ਦੇਖਿਆ ਆਪਦੀਆਂ ਨਾਲ।
ਹਾਂ
ਲੈ, ਮੈਂ ਤਾਂ
ਐ ਬਾਂਹ ਕਰ ਲਈ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਵੀ ਕਹਿ ਹੁਣ, ਤੂੰ ਤਾਂ ਕਹਿੰਦੀ ਸੀ
ਕਾਹਨੂੰ ਬਾਂਹ ਕਰ ਲਈ।
ਨਾ ਬਾਪੂ, ਮੇਰੀ ਗੱਲ ਸੁਣ,
ਮੇਰਾ ਪਿਓ ਨਹੀਂ ਇਹੋ ਜਿਹਾ।
ਮੰਮੀ
ਜੇ ਇਹਦੀ ਜਗ੍ਹਾ ਤੇ ਮੈਂ ਹੁੰਦੀ ਫਿਰ ਵੀ ਤੂੰ ਐਂ ਕਰਦਾ?
ਉਹ ਨਹੀਂ ਭਾਈ, ਤੁਸੀਂ ਗਲਤ ਸਮਝੀ ਜਾਂਦੇ ਹੋ ਮੈਨੂੰ। ਮੈਂ ਤਾਂ ਇਹਨੂੰ ਉਹ ਗੱਲ ਦੇ ਪਿੱਛੇ ਉਹ ਗੱਲ ਕਰ ਰਿਹਾ ਸੀ ਮੈਂ ਵੀ ਮੈਂ ਇਹ ਜਿਹਾ
ਕੀ ਗੱਲ ਕਰਦਾ ਸੀ? ਸਾਡੇ ਸਾਹਮਣੇ ਤਾਂ ਤੈਨੂੰ ਕੋਈ ਗੱਲ ਨਹੀਂ ਔੜੀ ਹੈਗੀ।
ਬੋਲ, ਤੈਨੂੰ ਕੀ ਕਹਿੰਦਾ ਸੀ? ਬੋਲ, ਮੈਨੂੰ ਵੀ ਦੱਸ।
ਬਸ ਮੰਮੀ, ਪਹਿਲਾਂ ਦੱਸਿਆ ਸੀ, ਪਹਿਲਾਂ ਕਿਹੜਾ ਯਕੀਨ ਕਰਿਆ ਤੁਸੀਂ
ਮੰਮੀ, ਇਹ ਤਾਂ ਸਾਰਾ ਕੁਝ ਦੱਸਿਆ ਸੀ,
ਉਹ
ਮੇਰਾ?
ਯਕੀਨ ਆਪਾਂ ਨਹੀਂ ਕਰਿਆ। ਨਾਲੇ ਨਾ ਅਸੀਂ ਐਵੇਂ ਹੀ ਗਈਆਂ ਸੀਗੀਆਂ, ਇੰਨੀ ਮੈਨੂੰ ਕੋਈ ਕਾਹਲ ਨਹੀਂ ਹੈਗੀ ਮੇਰੇ ਪਿੰਡ ਜਾਣ
ਦਾ
ਮੇਰੀ ਗੱਲ ਸੁਣ ਲੈ, ਘਰੋਂ ਬਾਹਰ ਹੋ ਜਾ, ਮੇਰੇ ਅੱਖਾਂ ਦੇ ਮੂਹਰੋਂ ਪਰਾਂ ਹੋ ਜਾ।
ਦੀ।
ਉਹ ਕਾਹਨੂੰ, ਤੁਸੀਂ ਤਾਂ ਉਹੀ ਸ਼ੱਕ ਕਰੀ ਜਾਂਦੇ ਹੋ, ਮੈਂ ਤਾਂ ਉਹੀ ਗੱਲ ਸਮਝਾਉਂਦਾ ਸੀਗਾ।
ਆਹੋ, ਸ਼ੱਕ ਇਹਦੇ ਤੇ ਨਹੀਂ ਮੈਂ ਕਰਦੀ, ਹੁਣ ਤੇਰੇ ਤੇ ਹੋਇਆ।
ਐਂ ਕਰ, ਤੂੰ ਪੁਲਿਸ ਨੂੰ ਫੋਨ ਕਰ, ਨਹੀਂ
ਉਹ
ਮੈਂ ਕਰਦੀ।
ਨਿਕਲ ਜਾ ਘਰੋਂ, ਤੂੰ ਘਰੋਂ
ਲੈ, ਪੁਲਿਸ ਨੂੰ ਕਿਉਂ ਫੋਨ ਕਰਨਾਗਾ?
ਚੱਲ ਚੱਲ, ਤੁਰਦਾ ਲੱਗ ਇੱਥੋਂ।
ਬਾਹਰ ਭੱਜ ਜਾ, ਫੜ ਕੇ ਬਾਂਹ ਤੋਂ ਬਾਹਰ ਕੱਢ ਮੰਮੀ ਇਹਨੂੰ।
ਚੱਲ
ਦੇਖੋ।
ਲੱਗ
ਚੱਲ ਪਰੇ, ਚੱਲ ਨਿਕਲ ਜਾ ਹੁਣ ਮੇਰੇ ਘਰੋਂ, ਮੇਰੇ ਅੱਖਾਂ ਦੇ ਸਾਹਮਣੇ ਪਰਾਂ ਹੋ ਜਾ। ਬਾਹਰ ਰੱਖੇ।
ਕੋਈ ਨਾ ਵੀਰਪਾਲ,
ਬਸ ਚੁੱਪ ਕਰ, ਕੱਢਤਾ ਮੈਂ ਵੱਢਣ ਜੋਕਰਾ ਘਰੋਂ, ਹੁਣ ਆਪਣੇ ਮੱਥੇ ਨਹੀਂ ਲੱਗੂਗਾ ਉਹ। ਹੈ ਮੈਂ ਤਾਂ ਉਹੀ ਕਮਲੀ ਉਹਦੇ ਮੰਗਰ ਲਾ ਕੇ ਮੈਂ ਕਹਿੰਦੀ ਨਹੀਂ ਤੇਰਾ ਪਿਓ ਨਹੀਂ ਇਹੋ ਜਿਹਾ ਕੰਮ ਕਰਦਾ, ਨਹੀਂ ਕਰਦਾ। ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਕਲਯੁਗ ਆ ਗਿਆ ਘਰੇ।
ਨਾ ਕਦੋਂ ਕਦੋਂ ਕਰਦਾ ਇਹ।
ਬੂ ਮੈਂ ਮਰ ਜਾ, ਹੁਣ ਕੀ ਟਾਈਮ ਹੀ ਨਹੀਂ ਰਿਹਾ, ਪਿਓ ਧੀ ਛੱਡਣ ਦਾ ਟਾਈਮ ਹੀ ਨਹੀਂ ਰਿਹਾ, ਭੈਣ ਭਾਈ ਛੱਡਣ ਦਾ, ਇੱਕ ਦੂ- ਦੂਜੇ ਬੰਨੀ ਕੋਲੇ ਖੜਨ ਦਾ ਟਾਈਮ ਹੀ ਨਹੀਂ ਰਿਹਾ।
ਮੰਮੀ
ਹੈਂ
ਮੰਮੀ, ਆਪਦੇ ਪਿਓ ਥੋੜੀ ਇਹੋ ਜਿਹੇ ਹੁੰਦੇ ਆ।
ਸਹੀ ਗੱਲ ਆ।
ਮੈਂ ਕਹਿੰਦੀ ਹੁੰਦੀ ਸੀ ਨਾ, ਬਗਾਨਾ ਤਾਂ ਬਗਾਨਾ ਹੀ ਹੁੰਦਾਗਾ। ਅੱਜ ਤੈਨੂੰ ਯਕੀਨ ਹੋ ਗਿਆ?
ਮੈਨੂੰ ਕੀ ਪਤਾ ਸੀ, ਮੇਰੇ ਕਰਮਾਂ 'ਚ ਲਿਖਿਆ ਆਏ ਸੀ। ਜੇ ਮੇਰੇ ਕਰਮਾਂ 'ਚ ਇੱਕ ਉਹੀ ਜਿਉਂਦਾ ਰਹਿੰਦਾ, ਜੇ ਉਹ ਆਪਣੇ ਕਰਮ ਚੰਗੇ ਹੁੰਦੇ, ਮੈਨੂੰ ਕੀ ਲੋੜ ਸੀ ਦੂਜੀ ਵਾਰ ਵਿਆਹ ਕਰਾਉਣ ਦੀ? ਹੈਂ
ਕੋਈ ਨਾ ਮੰਮੀ, ਜਿਹੜੀ ਉਹਦੀ ਸਜ਼ਾ ਸੀਗੀ ਉਹਨੂੰ ਮਿਲ ਗਈ ਨਾ, ਬਸ ਉਹਨੂੰ ਕਦੇ ਹੁਣ ਗਲੀ 'ਚ ਵੀ ਨਾ ਲੰਘਣ ਦਿਓ।
ਓਹੋ,
ਨਾਲੇ ਰੀਤ, ਤੇਰਾ ਤਾਂ ਉਹ ਆਪਦਾ ਬਾਪੂ ਆ।
ਮੈਂ ਤਾਂ ਵੜਨ ਨਹੀਂ ਦਿੰਦੀ ਘਰੇ।
ਇਹੋ ਜਿਹੇ ਬਾਪ ਤੋਂ ਮੈਂ ਕੀ ਲੈਣਾ? ਜਿਹੜਾ ਤੇਰੇ ਨਾਲ ਇਹੋ ਜਿਹੀ ਹਰਕਤ ਕਰ ਸਕਦਾ, ਕੱਲ ਨੂੰ ਮੇਰੇ ਨਾਲ ਵੀ ਕਰ ਸਕਦਾ।
ਦੇਖ,
ਮੈਂ ਕਿਹੜਾ ਉਹਦੇ ਨੇੜੇ ਹਾਂ ਫਿਰ।
ਕੇਰਾਂ ਤਾਂ ਨਾ ਮੈਨੂੰ ਐਂ ਲੱਗਿਆ ਸੀਗਾ ਵੀ ਮੇਰੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕਰਨਾ।
ਅਸੀਂ ਆਪਦੀ ਅੱਖੀ ਦੇਖ ਲਿਆ। ਇਹ ਤਾਂ ਇਹ ਫੋਨ ਭੁੱਲ ਭੁੱਲ ਗਈ, ਕਹਿੰਦੀ ਮੰਮੀ ਜਦੋਂ ਉੱਥੇ ਜਾ ਕੇ ਦੇਖਿਆ ਬੱਸ ਦਾ ਟਾਈਮ ਦੇਖਣ ਲੱਗੀ ਤੇ ਫੋਨ ਘਰੇ ਧਰ ਗਈ।
ਫੋਨ ਮੇਰਾ ਇੱਥੇ ਹੀ ਰਹਿ ਗਿਆ।
ਉਹੀ ਗੱਲ ਇਹੀ ਲ- ਕਲੇਸ਼ ਦੇ ਵਿੱਚੋਂ ਤਾਂ ਗਈ ਸੀਗੀ।
ਚਲੋ ਵਧੀਆ ਹੋ ਗਿਆ ਤੁਸੀਂ ਆ ਗਏ।
ਚੱਲ ਵਧੀਆ, ਸਾਰਿਆਂ ਦੀਆਂ ਅੱਖਾਂ ਤਾਂ ਖੁੱਲ ਗਈਆਂ ਨਾ।
ਹਾਂ, ਹੁਣ ਭੈਣੇ ਮੈਂ ਤਾਂ ਇਹੀ ਗੱਲ ਕਹਿਣੀ ਹੈ, ਮੈਂ ਘਰੇ ਨਹੀਂ ਭਾਈ ਵੜਨ ਦਿੰਦੀ। ਤੂੰ ਗੁੱਸਾ ਲੱਗੇ ਗਿੱਲਾ ਲੱਗੇ, ਤੇਰੇ ਪਿਓ ਨੂੰ ਮੈਂ ਘਰੇ ਨਹੀਂ ਵੜਨ ਦਿੰਦੀ, ਸਾਡੇ ਮੱਥੇ ਨਾ ਲੱਗ ਜੇ ਉਹ।
ਨਾ ਨਾ ਮੰਮੀ, ਮੇਰਾ ਤਾਂ ਉਹ ਬਾਪ ਨਹੀਂ, ਮੇਰਾ ਬਾਪ ਨਹੀਂ ਹੈਗਾ ਉਹ, ਤੁਸੀਂ ਹੈਗੇ ਨਾ, ਬਸ ਠੀਕ ਆ,
ਹਾਂ ਬਸ ਅਹ ਮੈਂ ਤੇਰੀ ਮਾਂ ਤੇ ਮੈਂ ਹੀ ਤੇਰਾ ਤੁਹਾਡਾ ਪਿਓ ਆਂ, ਠੀਕ ਹੈ?
ਬਸ ਠੀਕ ਆ।
ਆਹੋ, ਮੈਂ ਨਹੀਂ ਇਹੋ ਜਿਹੇ ਕੰਮ ਕਰਨ ਦਿੰਦੀ ਹੈਗੀ।
ਆਇਆ ਵੀਰ।
ਚੱਲ ਪੁੱਤ ਅੰਦਰ ਚੱਲ।